ਆਪ ਸਿਰਜਣਹਾਰੇ ਧਾਰਿਆ, ਆਪ ਸਿਰਜਣਹਾਰੇ ਧਾਰਿਆ।
ਆਪ ਸਿਰਜਣਹਾਰੇ ਧਾਰਿਆ, ਆਪ ਸਿਰਜਣਹਾਰੇ ਧਾਰਿਆ।
ਧੰਨ ਧੰਨ ਪਿਤਾ, ਧੰਨ ਧੰਨ ਕੁਲ। ਦੇਖੋ ਮਾਤਾ ਦਇਆ ਕੌਰ ਜੀ, ਉਹਨਾਂ ਦੇ ਵੀ ਚਰਨਾਂ 'ਚ ਅਰਦਾਸ ਕਰੀਏ। ਮਾਤਾ ਜੀ, ਗੁਰੂ ਰਾਮਦਾਸ ਜੀ ਦੇ ਮਾਤਾ ਜੀ ਦਇਆ ਕੌਰ ਜੀ, ਸਾਡੇ ਉੱਤੇ ਵੀ ਦਇਆ ਕਰਨੀ ਮਹਾਰਾਜ, ਸਾਡੇ ਉੱਤੇ ਵੀ ਕਿਰਪਾ ਕਰਨੀ। ਉਹ ਤੇਰੇ ਨਾਲ ਨਿਭ ਜਾਵੇ। ਆਜ ਮੋਰੇ ਆਏ, ਆਜ ਮੋਰੇ ਆਏ ਹੈ।
आज मोरे आए हैं, आज मोरे आए हैं।
ਪਾਵਨ ਪਵਿੱਤਰ ਮਿੱਤਰ ਆਜ ਮੋਰੇ ਆਏ ਹੈ।
ਪਾਵਨ ਪਵਿੱਤਰ ਮਿੱਤਰ ਆਜ ਮੋਰੇ ਆਏ हैं।
ਧੰਨ ਹਮਾਰੇ ਭਾਗ, ਧੰਨ ਧੰਨ ਹਮਾਰੇ ਭਾਗ।
ਧੰਨ ਹਮਾਰੇ ਭਾਗ, ਧੰਨ ਧੰਨ ਹਮਾਰੇ ਭਾਗ।
ਹਮਾਰੇ ਭਾਗ, ਹਮਾਰੇ ਭਾਗ।
ਹਮਾਰੇ ਭਾਗ, ਹਮਾਰੇ ਭਾਗ।
ਘਰ ਆਇਆ ਪਿੜ ਮੇਰਾ,
ਘਰ ਆਇਆ ਪਿੜ ਮੇਰਾ, ਘਰ ਆਇਆ ਪਿੜ ਮੇਰਾ, ਘਰ ਆਇਆ ਪਿੜ ਮੇਰਾ।
ਗੁਰ ਬਲ ਬਲ ਜਾਈਏ।
ਐਸੇ ਗੁਰ ਕੋ ਬਲ ਬਲ ਜਾਈਏ।
ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਜਿੱਥੇ ਅੱਜ ਗੁਰੂ ਰਾਮਦਾਸ ਜੀ ਦਾ ਆਗਮਨ ਗੁਰਪੁਰਬ ਮਨਾ ਰਹੇ ਹੋ, ਉੱਥੇ ਬਾਬਾ ਬੁੱਢਾ ਸਾਹਿਬ ਜੀ ਦਾ ਵੀ ਪਾਵਨ ਜੋੜ ਮੇਲਾ। ਆਓ ਇੱਕ ਦੋ ਮਿੰਟ ਬਾਬਾ ਬੁੱਢਾ ਸਾਹਿਬ ਜੀ ਦੇ ਚਰਨਾਂ 'ਚ ਹਾਜ਼ਰੀ। ਬ੍ਰਹਮ ਗਿਆਨੀ ਕੋ ਬਲ ਬਲ ਜਾਈਏ।
ਬ੍ਰਹਮ ਗਿਆਨੀ ਕੋ ਬਲ ਬਲ ਜਾਈਏ।
ਬਾਬਾ ਬੁੱਢਾ ਸਾਹਿਬ ਜੀ, ਬਾਬਾ ਬੁੱਢਾ ਸਾਹਿਬ ਜੀ।
ਬੁੱਢਾ ਸਾਹਿਬ ਜੀ, ਬਾਬਾ ਬੁੱਢਾ ਸਾਹਿਬ ਜੀ।
ਬ੍ਰਹਮ ਗਿਆਨੀ ਕੋ ਬਲ ਬਲ ਜਾਈਏ।
ਬ੍ਰਹਮ ਗਿਆਨੀ ਕੋ
ਬਲ ਬਲ ਜਾਈਏ।
ਬ੍ਰਹਮ ਗਿਆਨੀ ਸਭ ਸਿਸ਼ਟ ਕਾ ਕਰਤਾ, ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ, ਬ੍ਰਹਮ ਗਿਆਨੀ ਮੁਕਤ ਜੁਗਤ ਜੀ ਕਾ ਦਾਤਾ, ਬ੍ਰਹਮ ਗਿਆਨੀ ਪੂਰਨ ਪੁਰਖ ਵਿਧਾਤਾ, ਬ੍ਰਹਮ ਗਿਆਨੀ ਅਨਾਥ ਕਾ ਨਾਥ, ਬ੍ਰਹਮ ਗਿਆਨੀ ਕਾ ਸਭ ਊਪਰ ਹਾਥ। ਜਦੋਂ ਗੁਰੂ ਰਾਮਦਾਸ ਜੀ ਨੂੰ ਤਿਲਕ ਲੱਗਾ ਨਾ ਗੁਰਤਾ ਗੱਦੀ, ਉਦੋਂ ਬਾਬਾ ਬੁੱਢਾ ਸਾਹਿਬ ਵੀ ਹਾਜ਼ਰ ਸਨ। ਉਦੋਂ ਬਾਬਾ ਬੁੱਢਾ ਸਾਹਿਬ ਨੇ ਵੀ ਖੁਸ਼ੀਆਂ ਗੁਰੂ ਰਾਮਦਾਸ ਨੇ ਲਈਆਂ। ਬ੍ਰਹਮ ਗਿਆਨੀ ਅਨਾਥ ਕਾ ਨਾਥ, ਬ੍ਰਹਮ ਗਿਆਨੀ ਕਾ ਸਭ ਊਪਰ ਹਾਥ, ਬ੍ਰਹਮ ਗਿਆਨੀ ਕਾ ਸਗਲ ਆਕਾਰ, ਬ੍ਰਹਮ ਗਿਆਨੀ ਆਪ ਨਿਰੰਕਾਰ, ਬ੍ਰਹਮ ਗਿਆਨੀ ਕੀ ਸੋਭਾ, ਬ੍ਰਹਮ ਗਿਆਨੀ ਬਣੀ, ਨਾਨਕ ਬ੍ਰਹਮ ਗਿਆਨੀ ਸਰਬ।
ਵਾਹਿਗੁਰੂ।
ਜਦੋਂ ਦਾਤਾਂ ਲੈਣ ਜਾਈਦੀ ਨਾ ਬਾਬੇ ਬੁੱਢੇ ਕੋਲੋਂ, ਤੇ ਬਾਬਾ ਬੁੱਢਾ ਜੀ ਪੁੱਤਰ ਦੀ ਦਾਤ ਚਾਹੀਦੀ ਏ, ਉਹ ਲੈ ਕੇ ਹੀ ਜਾਣੀ ਹੈ। ਤੇ ਅੱਜ ਬਾਬੇ ਬੁੱਢੇ ਨੂੰ ਧੰਨ ਕਹਿਣਾ, ਫਿਰ ਗੱਜ ਕੇ ਬੜਾ ਧੰਨ ਹੈ, ਧੰਨ ਹੈ, ਧੰਨ ਹੈ, ਉਹ ਬਾਬਾ ਬੁੱਢਾ ਸਾਹਿਬ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਬਾਬਾ ਬੁੱਢਾ ਸਾਹਿਬ ਜੀ ਧੰਨ ਹੈ।
ਜਦੋਂ ਮਾਤਾ ਗੰਗਾ ਜੀ ਘੋੜਿਆਂ ਤੇ ਰੱਥਾਂ ਤੇ ਸਵਾਰ ਹੋ ਕੇ ਗਏ ਨਾ, ਤੇ ਮਾਤਾ ਗੰਗਾ ਜੀ ਨੂੰ ਵੀ ਬਾਬਾ ਬੁੱਢਾ ਜੀ ਦੇ ਦਰ ਤੋਂ ਖਾਲੀ ਮੁੜਨਾ ਪਿਆ। ਤੇ ਪਾਤਸ਼ਾਹ ਜੀ ਕਹਿੰਦੇ, ਗਏ ਕਿਸ ਤਰ੍ਹਾਂ ਸੋ? ਕਹਿੰਦੇ ਘੋੜੇ ਤੇ ਸਵਾਰ ਹੋ ਕੇ, ਰੱਥਾਂ ਤੇ ਸਵਾਰ ਹੋ ਕੇ। ਉਹ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਜਦੋਂ ਅਸੀਂ ਕਿਸੇ ਕੋਲੋਂ ਦਾਤ ਲੈਣ ਜਾਣੀ ਹੋਵੇ ਨਾ, ਤੇ ਘੋੜਿਆਂ ਤੇ ਬਹਿ ਕੇ, ਰੱਥਾਂ ਤੇ ਨਹੀਂ ਬਹਿ ਕੇ ਜਾਈਦਾ, ਨਿਵ ਕੇ ਜਾਈਦਾ, ਪੈਦਲ ਚੱਲ ਕੇ ਜਾਓ, ਹੱਥੀਂ ਪ੍ਰਸ਼ਾਦਾ ਪਕਾਓ, ਰਾਤ ਨੂੰ ਦਹੀਂ ਜਮਾਓ। ਜਦੋਂ ਬਾਬਾ ਜੀ ਦੇ ਕੋਲ ਮਾਤਾ ਗੰਗਾ ਜੀ ਹੱਥੀਂ ਪ੍ਰਸ਼ਾਦਾ ਲੈ ਕੇ ਗਏ, ਤੇ ਬਾਬਾ ਬੁੱਢਾ ਜੀ ਨੂੰ ਵੀ ਪਤਾ ਸੀ, ਜਾਣੀ ਜਾਣ ਸੀ, ਉਹ ਬੈਠੇ ਦੂਰੋਂ ਪਏ ਆਵਾਜ਼ਾਂ ਮਾਰਨ, ਆ ਬੀਬਾ ਬੜੀ ਭੁੱਖ ਲੱਗੀ ਹੈ। ਜਦੋਂ ਉਹਨਾਂ ਭੰਨਿਆ ਗੰਢਾ, ਤੇ ਗੰਢਾ ਭੰਨਿਆ ਹੀ ਬਿਨਾਂ ਮੰਗਿਆ ਵਰ ਦੇ ਦਿੱਤਾ। ਕਹਿੰਦੇ ਤੇਰੇ ਘਰ ਇਹੋ ਜਿਹਾ ਸੂਰਬੀਰ ਯੋਧਾ ਪੈਦਾ ਹੋਏਗਾ, ਜਿਹੜਾ ਇਸੇ ਤਰ੍ਹਾਂ ਦੁਸ਼ਮਣਾਂ ਦੇ ਆਹੂ ਭੰਨੇਗਾ। ਇਹ ਪੈਦਾ ਕੌਣ ਹੋਇਆ? ਛੇਵੇਂ ਪਾਤਸ਼ਾਹ। ਚੱਲੀ ਪੀੜੀ ਸੋਢੀਆਂ,
ਰੂਪ ਦਿਖਾਵੇ ਵਾਰੋ ਵਾਰੀ, ਦਲ ਭੰਜਨ ਗੁਰ ਸੂਰਮਾ, ਵਰ ਯੋਧਾ ਬਹੁ ਪਰ ਉਪਕਾਰੀ।
ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਹੋਇਆ। ਅੱਜ ਅਸੀਂ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦੇ ਪਾਤਸ਼ਾਹ ਦੀਆਂ ਖੁਸ਼ੀਆਂ ਜਿੱਥੇ ਲੈ ਰਹੇ ਹਾਂ ਨਾ, ਉੱਥੇ ਬਾਬਾ ਬੁੱਢਾ ਜੀ ਦੇ ਦਰ ਦੀਆਂ ਵੀ ਖੁਸ਼ੀਆਂ ਕੱਲ੍ਹ ਦੀਆਂ ਸੰਗਤਾਂ ਲੈ ਰਹੀਆਂ। ਇੱਕ ਵਾਰੀ ਤੁਸੀਂ ਉੱਥੇ ਜਾ ਕੇ ਦਰਸ਼ਨ ਤਾਂ ਕਰਕੇ ਆਓ। ਜਿੰਨੀ ਸੰਗਤ ਇੱਥੇ ਹੈ, ਉੱਥੇ ਵੀ ਲੱਖਾਂ ਦਾ ਸੰਗਤਾਂ ਦਾ ਇਕੱਠ ਠਾਠਾਂ ਮਾਰ ਰਿਹਾ। ਜਗ੍ਹਾ ਜਗ੍ਹਾ ਤੇ ਲੰਗਰ ਲੱਗ ਰਹੇ ਨੇ, ਸੰਗਤਾਂ ਝੋਲੀਆਂ ਭਰ ਰਹੀਆਂ ਨੇ। ਜਿਨ੍ਹਾਂ ਨੂੰ ਪੁੱਤ ਚਾਹੀਦਾ ਪੁੱਤ ਚ ਮਿਲ ਰਿਹਾ, ਤੇ ਜਿਨ੍ਹਾਂ ਨੂੰ ਧੀ ਚਾਹੀਦੀ ਉਹਨੂੰ ਧੀ ਵੀ ਮਿਲਦੀ ਏ। ਇਹ ਨਹੀਂ ਗੁਰੂ ਰਾਮਦਾਸ ਨੇ ਮਹਾਰਾਜ ਨੇ ਬਖਸ਼ਿਸ਼ਾਂ ਕੀਤੀਆਂ ਕਿ ਬਾਬਾ ਬੁੱਢਾ ਸਾਹਿਬ ਜੀ ਤੁਸੀਂ ਪੁੱਤਰਾਂ ਦੇ ਦਾਨੀ ਹੋ ਗੁਰੂ ਅਰਜਨ ਦੇਵ। ਨਾ, ਜਿਹਨੂੰ ਧੀ ਦੀ ਲੋੜ ਹੈ ਉਹਨੂੰ ਧੀ ਵੀ ਮਿਲਦੀ ਏ। ਗੱਲ ਤੇ ਸਿਰਫ ਸ਼ਰਧਾ ਦੀ ਜੇ, ਸ਼ਰਧਾ ਲੈ ਕੇ ਜਾਇਆ ਕਰੋ।
ਧੰਨ ਹੈ, ਧੰਨ ਹੈ, ਧੰਨ ਹੈ, ਵਾਹਿਗੁਰੂ ਸਾਹਿਬ ਜੀ ਧੰਨ ਹੈ।
ਧੰਨ ਹੈ, ਧੰਨ ਹੈ,
ਧੰਨ ਹੈ ਬਾਬਾ ਬੁੱਢਾ ਸਾਹਿਬ ਜੀ, ਧੰਨ ਹੈ। ਇਹ ਅਸੀਂ ਤੁਸੀਂ ਥੋੜ੍ਹੀ ਕਹਿ ਰਹੇ ਹਾਂ, ਇਹ ਬਾਣੀ ਕਹਿ ਰਹੀ ਹੈ। ਗੁਰੂ ਅਰਜਨ ਦੇਵ ਜੀ ਨੇ ਲਿਖ ਦਿੱਤਾ, ਬ੍ਰਹਮ ਗਿਆਨੀ ਬ੍ਰਹਮ ਕਾ ਬੇਤਾ, ਬ੍ਰਹਮ ਗਿਆਨੀ ਏਕ ਸੰਗ ਹੇਤਾ, ਬ੍ਰਹਮ ਗਿਆਨੀ ਕੈ ਹੋਏ ਅਚਿੰਤ, ਬ੍ਰਹਮ ਗਿਆਨੀ ਕਾ ਨਿਰਮਲ ਮੰਤ, ਬ੍ਰਹਮ ਗਿਆਨੀ ਜਿਸ ਕਰੇ ਪ੍ਰਭ ਆਪ, ਬ੍ਰਹਮ ਗਿਆਨੀ ਕਾ ਬੜ ਪ੍ਰਤਾਪ, ਬ੍ਰਹਮ ਗਿਆਨੀ ਕਾ ਦਰਸ ਬੜ ਭਾਗੀ ਪਾਈਐ। ਮਹਾਰਾਜ ਕਹਿੰਦੇ, ਬ੍ਰਹਮ ਗਿਆਨੀ ਕਾ ਦਰਸ ਬੜ ਭਾਗੀ ਪਾਈਐ। ਉਹ ਐਤਵਾਰ ਵੇਖੋ ਚੁਪਹਿਰੇ ਲੱਗਦੇ ਨੇ ਬਾਬਾ ਦੀਪ ਸਿੰਘ ਦੇ ਦਰ ਤੇ, ਲੱਖਾਂ ਦੀ ਤਾਦਾਦ 'ਚ ਸੰਗਤ ਆਉਂਦੀ ਏ, ਝੋਲੀ ਭਰ ਕੇ ਜਾਂਦੀ ਏ।